ਸਤਿ ਸ਼੍ਰੀ ਅਕਾਲ, ਆਪਣੇ ਪੇਜ ਦੇ ਉੱਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਆਪਾਂ ਸਾਡੇ ਨਗਰ ਪੰਚਾਇਤ ਵੱਲੋਂ ਕੁਝ ਪਿੰਡ ਦੀ ਸਹਿਮਤੀ ਦੇ ਨਾਲ ਮਤੇ ਵੀ ਪਾਏ ਗਏ ਨੇ ਤੇ ਜਿਹੜਾ ਪਾਰਕ ਹੈ ਉਹਦੇ ਵਿੱਚ ਜਿਹੜੇ ਬੂਟੇ ਨੇ ਉਹ ਵੀ ਲਾਏ ਜਾ ਰਹੇ ਨੇ। ਆਓ ਆਪਾਂ ਸਾਡੇ ਪਹਿਲਾਂ ਜਾਣਦੇ ਹਾਂ ਸਰਪੰਚ ਸਾਹਿਬ ਤੋਂ ਜਿਹੜਾ ਵੀ ਇਹ, ਹਾਂਜੀ ਸਰਪੰਚ ਸਾਹਿਬ, ਜਿਹੜਾ ਇਹ ਬੂਟਿਆਂ ਦਾ ਅੱਜ ਆਪਾਂ ਕਰ ਰਹੇ ਹਾਂ, ਇਹ ਕਿਵੇਂ ਸ਼ੁਰੂ ਹੋ ਰਿਹਾ, ਕਿੱਦਾਂ ਦਾ ਆਪਣਾ ਪੰਚਾਇਤ ਦਾ, ਜੋ ਆਪਣੀ ਸਾਬਕਾ ਪੰਚਾਇਤ ਆ ਉਹਦਾ ਕਿਵੇਂ ਸਾਥ?
ਮੈਂ ਸਰਪੰਚ ਜੰਗੀਰ ਸਿੰਘ ਉਪਲੀ। ਅੱਜ ਅਸੀਂ ਪਾਰਕ ਵਿੱਚ 200 ਬੂਟਾ ਲਗਾ ਰਹੇ ਹਾਂ। ਇਸ ਦੇ ਨਾਲ ਹੀ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ, ਨਵੀਆਂ ਪੁਰਾਣੀਆਂ ਪੰਚਾਇਤਾਂ ਨੂੰ ਇਕੱਠੇ ਕਰਕੇ ਪਿੰਡ ਦੀ ਭਲਾਈ ਵਾਸਤੇ ਮਤੇ ਪਾਏ ਹਨ। ਪਿੰਡ 'ਚ ਅਗਰ ਕੋਈ ਵੀ ਨਸ਼ਾ ਵੇਚਦਾ ਜਾਂ ਕਰਦਾ, ਜੇ ਉਹ ਫੜਿਆ ਜਾਂਦਾ ਗਾ, ਪਿੰਡ ਦਾ ਕੋਈ ਵੀ ਨੁਮਾਇੰਦਾ ਹੋਵੇ, ਉਹਦੀ ਨਾ ਜ਼ਮਾਨਤ ਨਾ ਉਹਦੇ ਪਿੱਛੇ ਜਾਊਗਾ।
ਠੀਕ ਹੈ। ਤੇ ਤਰਸੇਮ ਜੀ?
ਬਾਕੀ ਪਿੰਡ 'ਚ ਜੋ ਸਟਿੰਗ ਚੱਲ ਰਹੀ ਆ, ਉਹ ਬੈਨ ਕਰ ਦਿੱਤੀ ਆ। ਅਗਰ ਕੋਈ ਅੱਜ 21 ਤਰੀਕ ਆ, 23 ਤਰੀਕ ਤੱਕ ਇਹਨਾਂ ਨੂੰ ਟਾਈਮ ਦਿੱਤਾ, ਜਿਹਦੇ ਨਾਲ ਕੋਈ ਸਟਾਕ ਹੈਗਾ ਉਹਦਾ ਖਤਮ ਕਰ ਸਕਦਾ।
ਠੀਕ ਹੈ।
23 ਤੋਂ ਬਾਅਦ ਅਗਰ ਕੋਈ ਸਟਿੰਗ ਰੱਖਦਾ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤਰਸੇਮ ਜੀ, ਬਾਕੀ ਜਿਹੜੇ ਜੋ ਵੀ ਮਤੇ ਨੇ, ਕਿੱਦਾਂ ਦੇ ਮਤੇ ਪਾਏ ਗਏ ਨੇ ਉਹਨਾਂ ਬਾਰੇ ਕੁਛ?
ਬਾਕੀ ਤਾਂ ਚਲੋ ਸਰਪੰਚ ਸਾਹਿਬ ਨੇ ਦੱਸਤਾ, ਇੱਕ ਜਿਵੇਂ ਸਟਿੰਗ ਵੇਚਦੇ ਨੇ, ਇਹਦਾ ਮਤਾ ਪਾਇਆ ਵੀ ਜੇ ਕੋਈ ਦੁਕਾਨਦਾਰ ਵੇਚੂਗਾ, ਉਹਨੂੰ ਸਮਾਜਿਕ ਬਾਈਕਾਟ ਕਰਿਆ ਜਾਊਗਾ।
ਠੀਕ ਹੈ।
ਤੇ ਇੱਕ ਜਿਹੜੇ ਮੋਟਰਸਾਈਕਲਾਂ ਦੇ ਨਵੇਂ ਜਵਾਕ, ਉਹ ਵੱਡੇ ਵੱਡੇ ਹਾਰਨ ਲਾਈ ਫਿਰਦੇ ਨੇ, ਉਹਨਾਂ ਦਾ ਵੀ ਮਤਾ ਪਾਇਆ, ਉਹਨਾਂ ਨੂੰ ਲਹਾ ਲਓ ਆਪਦੇ, ਜੇ ਕੋਈ ਮਿਸਤਰੀ ਲਾਉਂਦਾ ਉਹ ਤੇ ਵੀ ਕਾਰਵਾਈ ਕਰੀ ਜਾਊ, ਜੇ ਕੋਈ ਲਾ ਕੇ ਪਿੰਡ 'ਚ ਘੁੰਮਦਾ ਉਹ ਤੇ ਵੀ ਕਾਰਵਾਈ ਕਰੀ ਜਾਊ।
ਇੱਕ ਪਿੰਡ 'ਚ ਜਿਵੇਂ ਕੋਈ ਪ੍ਰਵਾਸੀ ਹੈ, ਨਾ ਉਹਨਾਂ ਦੀ ਕੋਈ ਵੋਟ ਬਣੂਗੀ, ਨਾ ਕੋਈ ਆਧਾਰ ਕਾਰਡ।
ਜਿਹੜੇ ਨਵੇਂ ਆਉਂਦੇ ਨੇ ਪ੍ਰਵਾਸੀ, ਉਹਨਾਂ
ਜੇ ਕੋਈ ਵੀ ਪਿੰਡ 'ਚ ਪ੍ਰਵਾਸੀ ਕਿਸੇ ਨੂੰ ਕਿਰਾਏ ਤੇ ਕੋਈ ਰੱਖਦਾ, ਤਾਂ ਪੰਚਾਇਤ ਨਾਲ ਤਾਲਮੇਲ ਕਰਕੇ ਹੀ ਰੱਖੇ।
ਠੀਕ ਹੈ।
ਕਰਵਾ ਕੇ ਫਿਰ ਸਾਨੂੰ ਉਹਦਾ ਡਾਕੂਮੈਂਟ ਦੇ, ਅਸੀਂ ਆਪਣੇ ਕੋਲ ਸਾਂਭ ਕੇ ਰੱਖਾਂਗੇ। ਉਹਦਾ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ ਤਾਂ ਆਪਾਂ ਉਹਨੂੰ ਬੰਦੇ ਨੂੰ ਫੜ ਸਕਦੇ ਹਾਂ।
ਇਹਦੇ ਵਿੱਚ ਜਿਹੜਾ ਆਪਣੇ ਕੋਲ ਜਿਹੜੇ ਅੱਜ ਇਹ ਮਤੇ ਪਾਏ ਗਏ ਨੇ, ਪਿੰਡ ਦੇ ਨੰਬਰਦਾਰ, ਸਾਬਕਾ ਸਰਪੰਚ ਤੇ ਹੋਰ ਜਿਹੜੇ ਪਤਵੰਤੇ ਸੱਜਣ ਨੇ, ਉਹ ਸਾਰੇ ਮੌਜੂਦ ਸੀ। ਆਓ ਆਪਾਂ ਗੱਲ ਕਰਦੇ ਹਾਂ ਆਪਣੇ ਸਾਬਕਾ ਸਰਪੰਚ ਦਰਸ਼ਨ ਸਿੰਘ ਨਾਲ। ਇਹ ਮਤੇ ਪਾਏ ਗਏ ਨੇ ਕਿਵੇਂ?
ਨਹੀਂ, ਇਹ ਬੜਾ ਸ਼ਲਾਘਾਯੋਗ ਕਦਮ ਹੈ ਜੀ, ਬਹੁਤ ਅਸੀਂ ਖੁਸ਼ ਹਾਂਗੇ, ਸਹਿਮਤ ਹਾਂ।
ਠੀਕ ਹੈ।
ਠੀਕ ਹੈ ਜੀ, ਬਹੁਤ ਧੰਨਵਾਦ ਹੈ ਨਵੀਂ ਪੰਚਾਇਤ ਦਾ ਵੀ ਇਹੋ ਜਿਹੇ ਚੰਗੇ ਕੰਮਾਂ ਵੱਲ ਧਿਆਨ ਦੇ ਰਹੇ ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।
ਧੰਨਵਾਦ ਜੀ। ਤੇ ਸਾਬਕਾ ਪੰਚ ਰਣਜੀਤ ਸਿੰਘ ਜੀ, ਜੋ ਵੀ ਇਹ ਮਤੇ ਪਾਏ ਗਏ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਜਿਹੜੇ ਸਾਡੇ ਠੀਕ ਪਾਏ ਗਏ ਨੇ?
ਜਿਹੜੇ ਇਹ ਮਤੇ ਪਾਏ ਹੋਏ ਨੇਗੇ, ਮਤਲਬ ਹੁਣ ਪਾਏ ਨੇਗੇ ਅੱਜ, ਇਹ ਬਹੁਤ ਵਧੀਆ, ਮਤਲਬ ਸ਼ਲਾਘਾਯੋਗ ਕਦਮ ਚੱਕਿਆ ਪੰਚਾਇਤ ਨੇ। ਬਾਕੀ ਇਹ ਜਿਵੇਂ ਰੱਖ ਰਖਾਅ, ਜਿਵੇਂ ਕੋਈ ਪਿੰਡ ਦੇ ਵਿੱਚ ਹੁੱਲੜਬਾਜ਼ੀ, ਜਵਾਕ ਮਤਲਬ ਵੱਡੇ ਡੈਕ ਲਾ ਕੇ ਟਰੈਕਟਰਾਂ ਦੇ ਉੱਪਰ ਜਾਂ ਵੱਡੇ ਵੱਡੇ ਹਾਰਨ, ਵੱਡੇ ਪਟਾਕੇ ਮਾਰਦੇ ਤੇ ਉਹਨਾਂ ਤੇ ਥੋੜ੍ਹਾ ਕੰਟਰੋਲ ਹੋ ਕੇ ਮਤਲਬ ਜਿਹੜੇ ਬੱਚੇ ਨੇ ਉਹ ਮਤਲਬ ਕਿਸੇ ਵਧੀਆ ਸਿੱਧੀ ਲਾਈਨ ਤੇ ਚੱਲਣਗੇ, ਉਹਨਾਂ 'ਚ ਕੋਈ ਸ਼ੋਸ਼ਾਬਾਜ਼ੀ ਨਹੀਂ ਹੋਊਗੀ ਇਸ ਤਰ੍ਹਾਂ। ਇਹ ਬਹੁਤ ਵਧੀਆ ਕਦਮ ਹੈਗਾ। ਬਾਕੀ ਜਿਹੜੇ ਬੂਟੇ ਲਾਏ ਨੇਗੇ, 200 ਬੂਟਾ ਤਾਂ ਪਾਰਕ ਦੇ ਵਿੱਚ ਹੀ ਲਾਉਣਾ ਹੈ। ਹੋਰ ਜਿਹੜੇ ਵਿਹਲੀਆਂ ਜਗ੍ਹਾ ਨੇ, ਜਿੱਥੇ ਜਿੱਥੇ ਬੂਟੇ ਲਾਏ ਨੇ, 500-400 ਬੂਟਾ ਜਿਹੜਾ ਲਾਉਣਾ ਹੈਗਾ, ਇਹ ਵੀ ਵਾਤਾਵਰਨ ਦਾ ਮਤਲਬ ਬਹੁਤ ਧਿਆਨ ਰੱਖਦੀ ਹੈ ਸਾਡੀ ਜਿਹੜੀ ਹੁਣ ਦੀ ਪੰਚਾਇਤ ਹੈ। ਬਹੁਤ ਵਧੀਆ ਗੱਲ ਹੈ, ਬਹੁਤ ਸ਼ਲਾਘਾਯੋਗ ਕਦਮ ਹੈ ਇਹ।
ਜਿਹੜਾ ਇਹ ਬੂਟੇ ਲਾਏ ਨੇ, 500 ਬੂਟਾ ਕਹਿੰਦੇ ਹੋ ਤੁਸੀਂ, ਮਤਲਬ ਅੱਜ ਲਾਇਆ, ਇਹ ਲਾਉਣਗੇ ਤੇ ਮਤਲਬ ਇਹਦਾ ਵਾਤਾਵਰਨ 'ਚ ਬਹੁਤ ਵਧੀਆ ਮਤਲਬ ਸਹਿਯੋਗ।
ਸੋ ਆਓ ਆਪਾਂ ਜਾਣਦੇ ਹਾਂ ਜੋ ਆਪਣੇ ਸਾਬਕਾ ਪੰਚ ਅਵਤਾਰ ਸਿੰਘ ਤਾਰੀ। ਅਵਤਾਰ ਜੀ, ਜਿਹੜਾ ਅੱਜ ਪੰਚਾਇਤ ਨੇ ਫੈਸਲਾ ਲਿਆ ਜਿਹੜਾ ਨਸ਼ਿਆਂ ਦੇ ਵਿਰੁੱਧ ਜ਼ਮਾਨਤ ਹੁੰਦੀ ਹੈ ਤੇ ਜੋ ਸਟਿੰਗ ਵਗੈਰਾ, ਉਹਦੇ ਬਾਰੇ ਕਿਵੇਂ?
ਅਸੀਂ ਤਾਂ ਪਹਿਲਾਂ ਬੇਨਤੀ ਕਰਦੇ ਹਾਂ ਸਾਡੇ ਨਗਰ ਦੇ ਬੰਦਿਆਂ ਨੂੰ, ਮੋਹਤਬਰ ਬੰਦਿਆਂ ਨੂੰ, ਜਿਹੜੇ ਲੰਬਰਦਾਰ ਨੇ, ਮੈਂਬਰ ਨੇ, ਕੋਈ ਵੀ ਬੰਦੇ ਨੂੰ ਕਿਸੇ ਦੇ ਵੀ ਅਹੁਦਾ ਕਿਸੇ ਤਰ੍ਹਾਂ ਦਾ ਵੀ ਨਸ਼ੇ ਵਾਲੇ ਦੇ ਮਗਰ ਨਹੀਂ ਜਾਣਾ। ਇੱਕ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਉਸ ਤੋਂ ਬਾਅਦ ਫਿਰ ਅਸੀਂ ਉਹਦਾ ਭਾਂਡਾ ਛੇਕਾਂਗੇ।
ਠੀਕ ਹੈ।
ਕਿਸੇ ਦੇ ਪਰਿਵਾਰ ਦੇ ਵਿੱਚ ਲੜਾਈ ਆ, ਉਹ ਦੋਏ ਪਰਿਵਾਰ ਜੇ ਸਹਿਮਤ ਹੁੰਦੇ ਨੇ ਤਾਂ ਜਾਣਾ, ਪੰਚਾਇਤ ਨੇ ਵੀ ਤੇ ਲੰਬਰਦਾਰ ਨੇ ਵੀ। ਕੋਈ ਵੀ ਨਸ਼ਾ ਕਰਦਾ ਪਿੰਡ 'ਚ, ਉਹਦੇ ਮਗਰ ਨਹੀਂ ਜਾਣਾ। ਠੀਕ ਹੈ, ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਪਹਿਲਾਂ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਦੂਜੇ ਲੋਟ ਬੇਨਤੀ ਹੈ।
ਤੇ ਸਾਡੇ ਨਾਲ ਮੌਜੂਦ ਨੇ ਉਗਰਾਹਾਂ ਕਿਸਾਨ ਯੂਨੀਅਨ ਦੇ ਪ੍ਰਧਾਨ ਗੁਰਜੰਟ ਸਿੰਘ ਜੀ।
ਸਾਰਿਆਂ ਨੂੰ ਹੱਥ ਬੰਨ੍ਹ ਕੇ
ਤੇ ਜਿੱਦਾਂ ਜੀ ਪ੍ਰਧਾਨ ਜੀ, ਆਪਣੇ ਨਗਰ ਪੰਚਾਇਤ ਨੇ ਅੱਜ ਇਹ ਫੈਸਲਾ ਲਿਆ ਹੈਗਾ, ਇਹਦੇ ਨਾਲ ਕਿਵੇਂ ਤੁਹਾਡੀ ਯੂਨੀਅਨ ਵੀ ਸਹਿਮਤ ਆ?
ਬਹੁਤ ਵਧੀਆ, ਪੂਰਾ ਸਹਿਯੋਗ ਦੇਵਾਂਗੇ ਅਸੀਂ। ਜਿਹੜਾ ਆਪਣਾ ਇਹ ਨਸ਼ਿਆਂ ਵਾਸਤੇ ਹੈ ਜਾਂ ਹੋਰ ਡੈਕਾਂ ਵਾਸਤੇ ਹੈ, ਅਸੀਂ ਪੂਰੇ ਤੁਹਾਡੇ ਨਾਲ ਸਾਥ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਬਹੁਤ ਵਧੀਆ ਪ੍ਰੋਗਰਾਮ ਕਰਿਆ, ਬਹੁਤ ਬੂਟੇ ਲਾਏ ਨੇ ਜਿਹੜੇ, ਸਾਰਾ ਸਹਿਯੋਗ ਹੈ, ਬਹੁਤ ਵਧੀਆ। ਅਸੀਂ ਤੁਹਾਡੇ ਨਾਲ ਜਿੱਥੇ ਵੀ ਮਰਜ਼ੀ ਸੱਦੋ, ਅਸੀਂ ਸਹਿਯੋਗ ਦੇਵਾਂਗੇ।
ਬਹੁਤ ਧੰਨਵਾਦ ਜੀ। ਸਾਡੇ ਰਿਟਾਇਰਡ ਸਾਡੇ ਪਿੰਡ ਦੇ ਡੀਪੀ ਮਾਸਟਰ ਸਾਹਿਬ, ਉਹਨਾਂ ਤੋਂ ਵੀ ਜਾਣਦੇ ਹਾਂ। ਜੋ ਮਾਸਟਰ ਜੀ ਅੱਜ ਤੁਸੀਂ ਮਤੇ ਲਿਖੇ ਨੇ ਆਪਣੇ ਨਗਰ ਪੰਚਾਇਤ ਨੇ ਤੇ ਸਮੁੱਚੇ ਨਗਰ ਵਾਸੀਆਂ ਨੇ, ਉਹਨਾਂ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂਜੀ, ਜੋ ਮਤੇ ਲਿਖੇ ਨੇ ਨਗਰ ਪੰਚਾਇਤ ਤੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ, ਬਹੁਤ ਸੋਚ ਵਿਚਾਰ ਕੇ ਜਿਨ੍ਹਾਂ ਦੀ ਅੱਜ ਬਹੁਤ ਸਮੇਂ ਦੇ ਲੋੜ ਅਨੁਸਾਰ ਮਤੇ ਪਾਏ ਗਏ ਨੇ। ਖਾਸ ਕਰ ਸਟਿੰਗ ਜਿਹੜਾ ਨਸ਼ਾ ਹੈ, ਇਹਨੂੰ ਬੱਚੇ ਖਾਂਦੇ ਨੇ, ਪੀਂਦੇ ਨੇ। ਇਹ ਜਿਹੜੇ ਬੱਚੇ ਛੋਟੇ ਇਹ ਨਸ਼ਾ ਪੀਂਦੇ ਨੇ, 100% ਗਰੰਟੀ ਹੈ ਵੀ ਵੱਡੇ ਹੋ ਕੇ ਨਸ਼ੇੜੀ ਬਣਦੇ ਨੇ, ਕਿਉਂਕਿ ਇਹ ਇੱਕ ਸ਼ੁਰੂਆਤ ਹੈ ਇੱਥੋਂ, ਇਹਦੇ 'ਚ ਕੈਫੀਨ ਹੁੰਦੀ ਹੈ ਜਿਹੜੀ ਕਿ ਬਹੁਤ ਖਤਰਨਾਕ ਹੈਗੀ। ਬਹੁਤ ਵਧੀਆ ਇਹ ਜਿਹੜੇ ਮਤੇ ਪਾਏ ਨੇ। ਜੋ ਪਿੰਡ ਦੇ ਵਿੱਚੋਂ ਨਸ਼ਾ ਫੜਿਆ ਜਾਂਦਾ ਹੈ ਤਾਂ ਉਹਦੇ ਪਿੱਛੇ ਕਈ ਲੋਕ ਜਾ ਕੇ ਛੁਡਾ ਲਿਆਉਂਦੇ ਤੇ ਬਹੁਤ ਵਧੀਆ ਕੰਮ ਇਹਦੇ ਵਿਰੁੱਧ ਵੀ ਨਸ਼ਾ
ਇੱਕ ਉਰੇ ਮੈਂ ਬੇਨਤੀ ਕਰ ਦੇਵਾਂ ਕਿ ਕਈ ਦੁਕਾਨਦਾਰ ਕਹਿੰਦੇ ਨੇ ਕਿ ਜਿਹਨੇ ਪੀਣੀ ਆ ਉਹ ਸੰਗਰੂਰ ਤੋਂ ਲੈ ਆਊਗਾ, ਉਹ ਲੈ ਕੇ ਆਊਗਾ ਜਿਹੜਾ ਵੱਡਾ, ਜਿਹੜਾ ਛੋਟੀ ਏਜ ਦੇ ਨੇ ਉਹ ਉੱਥੇ ਨਹੀਂ ਪਹੁੰਚ ਸਕਣੇ। ਅਸੀਂ ਜਿਹੜੀ ਸਾਡੀ ਨਸਲ ਹੈ, ਛੋਟੀ ਨਸਲ ਹੈ, ਅਸੀਂ ਉਹਨੂੰ ਬਚਾਉਣ ਦੀ
ਬਿਲਕੁਲ ਇਹੀ ਬੇਨਤੀ ਹੈ ਜੀ, ਕਿਉਂਕਿ ਛੋਟੇ ਬੱਚੇ ਦੂਰ ਜਾ ਨਹੀਂ ਸਕਦੇ। ਅਗਰ ਛੋਟੇ ਬੱਚਿਆਂ ਨੂੰ ਘਰ ਦੇ ਬਾਹਰ ਮੂਹਰੇ ਮਿਲ ਜੂ ਤਾਂ ਕੁਦਰਤੀ ਹੈ ਉਹ ਲੈ ਲੈਣਗੇ। ਅਗਰ ਸੰਗਰੂਰ ਨਹੀਂ ਜਾ ਸਕਦੇ ਉਹ, ਵੱਡੇ ਤਾਂ ਜਦੋਂ ਕਿਤੋਂ ਵੀ ਲਿਆ ਸਕਦੇ ਨੇ, ਵੱਡਿਆਂ ਬਾਰੇ ਨਹੀਂ ਕਹਿ ਸਕਦੇ ਅਸੀਂ। ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਵੀ ਹਰੇਕ ਦੁਕਾਨ ਤੇ, ਕਿਉਂਕਿ ਬੱਚੇ ਆਮ ਦੁਕਾਨਾਂ ਤੇ ਤਾਂ ਆਮ ਜਾਂਦੇ ਨੇ ਬੱਚੇ ਕੋਈ ਚੀਜ਼ ਲੈਣ, ਟੌਫੀ ਲੈਣ, ਉਹਦੇ ਬਹਾਨੇ ਨਾਲ ਫਿਰ ਉਹ ਸਟਿੰਗ ਲੈ ਆਉਂਦੇ ਨੇ। ਅਗਰ ਇੱਥੋਂ ਨਹੀਂ ਮਿਲੂ ਤਾਂ ਉਹਨਾਂ ਦੀ ਬਚਤ ਹੋ ਜੂਗੀ। ਇਹ ਬਹੁਤ ਵਧੀਆ ਇੱਕ ਜਿਹੜਾ ਹੈ ਕਦਮ ਕੀਤਾ ਹੈ। ਬਾਕੀ ਬੂਟੇ ਨੇ, ਬੂਟੇ ਕਿਉਂਕਿ ਸਾਡੇ ਵਾਤਾਵਰਨ ਨੂੰ ਸਾਫ਼ ਤੇ ਸ਼ੁੱਧ ਰੱਖਦੇ ਨੇ ਔਰ ਇਹ ਸਾਨੂੰ ਆਕਸੀਜਨ ਦਿੰਦੇ ਨੇ। ਜਿੰਨੀ ਬਨਸਪਤੀ ਵੱਧ ਹੁੰਦੀ ਹੈ, ਓਨਾ ਸਾਡਾ ਵਾਤਾਵਰਨ ਸਾਫ਼ ਸੁਥਰਾ ਰਹਿੰਦਾ ਹੈ। ਔਰ ਬਾਰਿਸ਼ਾਂ ਦੇ ਵਿੱਚ ਆਉਣ ਦਾ ਵੀ ਇਹਨਾਂ ਦਾ ਇਹ ਯੋਗਦਾਨ ਹੈ, ਕਿਉਂਕਿ ਜੋ ਜਲ ਵਾਸ਼ਪ ਛੱਡਦੇ ਨੇ, ਉਹਦੇ ਨਾਲ ਜਿਹੜਾ ਠੰਡਕ ਪੈਦਾ ਹੁੰਦੀ ਹੈ, ਤਾਂ ਜਿਹੜੇ ਜਲ ਉੱਪਰੋਂ ਕਣ ਨੇ ਜੋ ਪਾਣੀ ਦੇ ਇਕੱਠੇ ਹੋ ਕੇ ਮੀਂਹ ਬਣਦਾ। ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ, ਇੱਥੇ ਲਾਏ ਨੇ, ਬੱਚੇ ਖੇਡਣਗੇ, ਛਾਂ ਦਾ ਆਨੰਦ ਮਾਣਨਗੇ, ਸਾਫ਼ ਸੁਥਰੀ ਹਵਾ ਮਿਲੂਗੀ। ਬਹੁਤ ਵਧੀਆ ਕੰਮ ਕੀਤਾ ਗਿਆ ਇੱਥੇ ਜੀ। ਮੈਂ ਪੰਚਾਇਤ ਨੂੰ ਇਸ ਪੱਖ ਤੋਂ ਵਧਾਈ ਦਿੰਦਾ ਜੀ।
ਬਹੁਤ ਬਹੁਤ। ਆਓ ਆਪਾਂ ਆਪਣੇ ਮੌਜੂਦਾ ਪੰਚ ਅਵਤਾਰ ਸਿੰਘ ਤੋਂ ਜਾਣਦੇ ਜੋ ਅੱਜ ਇਹ ਬੂਟੇ ਲਾ ਰਹੇ ਆ। ਅਵਤਾਰ ਜੀ, ਬੂਟਿਆਂ ਬਾਰੇ।
ਇਹ ਬੂਟੇ ਜਿਹੜੇ ਲਾ ਰਹੇ ਨੇ, ਸਾਡੇ ਨਵੀਂ ਪੰਚਾਇਤ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਹਰੇਕ ਇੱਥੇ ਆਉਂਦਾ, ਜਦੋਂ ਪਾਰਕਿੰਗ 'ਚ ਆਉਂਦਾ, ਜਦੋਂ ਬੰਦਾ ਸੈਰ ਕਰਦਾ ਤੜਕੇ ਵੇਲੇ, ਉਦੋਂ ਸਾਰਾ ਬੰਦਾ ਨੰਗੇ ਪੈਰੀਂ ਤੁਰਦਾ। ਉਹਦੇ ਕਰਕੇ ਬਹੁਤ ਵਧੀਆ ਪ੍ਰਦੂਸ਼ਣ, ਬਹੁਤ ਵਧੀਆ ਸਾਫ਼ ਜਗ੍ਹਾ ਹੈ। ਇਹਦੇ ਕਰਕੇ ਸਾਡੀ ਜਿਹੜੀ ਪੰਚਾਇਤ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਅੱਜ 500 ਬੂਟਾ ਲਿਆ ਕੇ ਆਲੇ ਦੁਆਲੇ ਲਾ ਰਹੇ ਹਾਂ। ਸਾਡੀ ਬਹੁਤ ਸ਼ਲਾਘਾਯੋਗ ਹੈ। ਬਾਕੀ ਜੋ ਸਾਡੀ ਪੰਚਾਇਤ ਹੈ, ਜੋ ਸਾਡੀ ਪਿਛਲੀਆਂ ਪੰਚਾਇਤਾਂ ਨੇ ਰਲ ਮਿਲ ਕੇ ਜੋ ਇਹਨਾਂ ਨੇ ਅੱਜ ਮਤਾ ਪਾਇਆ ਹੈ, ਉਹਦੇ ਵੀ ਬਹੁਤ ਵੱਡੀ ਸ਼ਲਾਘਾ ਹੋਈ ਹੈ। ਸਾਰੇ ਆਲੇ ਦੁਆਲੇ ਬੱਚਿਆਂ 'ਚ ਪਤਾ ਲੱਗੂ, ਸਾਰੇ ਪਿੰਡ ਨੂੰ ਪਤਾ ਲੱਗੂਗਾ ਵੀ ਹਾਂ, ਵੀ ਐਂ ਕਰਕੇ ਸਾਡੇ ਦੇਖੋ ਬਹੁਤ ਵੱਡੀ ਜਿਹੜੀ ਪੰਚਾਇਤ ਹੈ, ਉਹਨੇ ਬਹੁਤ ਵੱਡਾ ਕੰਮ ਕਰਿਆ ਹੈ। ਇੰਨੀ
ਵੀ ਵਿਅਕਤੀ ਬਿਨਾਂ ਸਹਿਮਤੀ ਤੋਂ ਕਿਸੇ ਨਾਲ ਵੀ ਰੌਲੇ ਦੇ ਵਿੱਚ ਗਵਾਹੀ ਨਹੀਂ ਪਾਉਣ ਜਾਊਗਾ।
ਕੋਈ ਪੰਚਾਇਤ ਕਿਸੇ ਦਾ ਰੌਲਾ ਚੱਲਦਾ, ਉਹਦੇ 'ਚ ਨਹੀਂ ਜਾਣਾ ਤੁਸੀਂ।
ਜਿਹੜਾ ਮੇਨ ਮੁੱਦਾ ਹੈ। ਸੋ ਹੁਣ ਆਪਾਂ ਜਿਹੜਾ ਹੈਗਾ ਆਗਾਜ਼ ਕਰਦੇ ਹਾਂ ਜਿਹੜੇ ਬੂਟੇ ਲਾਉਣ ਦਾ। ਮੈਂ ਬੇਨਤੀ ਕਰਦਾ ਸਰਪੰਚ ਸਾਹਿਬ ਨੂੰ ਕਿ ਸਰਪੰਚ ਸਾਹਿਬ ਕਰੋ ਜੀ ਸਟਾਰਟ। ਜਿਹੜੇ ਬੂਟੇ ਨੇ ਇਹਨਾਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਫੈਂਸੀ ਬੂਟੇ ਵੀ ਨੇ ਤੇ ਫਲਦਾਰ ਬੂਟੇ ਵੀ ਨੇ, ਕਿਉਂਕਿ ਜੇ ਫਲਦਾਰ ਬੂਟੇ ਲਾਏ ਜਾ ਰਹੇ ਨੇ, ਯਾਦਾਂ ਬਣਦੀਆਂ ਨੇ, ਜਦੋਂ ਕੋਈ ਆਊਗਾ ਉਹਨਾਂ ਨੂੰ ਫਲਾਂ ਨੂੰ ਛਕਦਾ ਹਨਾ, ਫਲ ਲੱਗਣਗੇ, ਉਹ ਵੀ ਇੱਕ ਛਾਂ ਵੀ ਦੇਣਗੇ, ਫਲ ਵੀ ਦੇਣਗੇ। ਇਹ ਸਾਰਾ ਹੀ ਜਿਹੜਾ ਹੈਗਾ ਉਹ ਸਾਰਾ ਕੁਝ ਇਹ ਬੂਟਿਆਂ ਤੋਂ ਪ੍ਰਾਪਤ ਹੋਊਗਾ, ਜਿਵੇਂ ਕਿ ਅਮਰੂਦ ਹੋ ਗਿਆ, ਸੰਤਰਾ, ਕੇਨੂ ਅਤੇ ਤਕਰੀਬਨ ਬਹੁਤ ਸਾਰੇ ਜਿਹੜੇ ਫਲਾਂ ਦੇ ਬੂਟੇ ਨੇ ਉਹ ਵੀ ਲਾਏ ਜਾ ਰਹੇ ਨੇ। ਆਓ ਆਪਾਂ ਕਰਦੇ ਹਾਂ, ਆਗਾਜ਼ ਕਰਦੇ ਹਾਂ।